ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਘੜਿਆਲ ਖੜਕ ਗਈ ਜੀ ਗੁਰੂ ਘਰ ਦੇ ਵਿੱਚ। ਮਹਾਰਾਜ ਭਾਈ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਬਾਣੀ ਹੈ ਜਿਹੜੀ ਕੰਨਾਂ ਦੇ ਵਿੱਚ ਸਾਡੇ ਰਸ ਪਾਉਂਦੀ ਹੈ, ਇਹ ਸਦਾ ਹੀ ਪੈਂਦਾ ਰਹੇ। ਤੇ ਦੂਸਰੀ ਗੱਲ ਹੈਗੀ ਜੀ, ਇੱਦਾਂ ਮੈਂ ਕੜਛੀ ਲਈ ਫੜ ਦੇਖੀ, ਤੜਕਾ ਵੀ ਨਾ ਜਲ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਠੰਡਾ ਠੰਡਾ ਜੀ ਹੁਣ ਕੜਛੀ ਲੈਣੀ ਹੈ ਹੱਥ।
ਮੈਂ ਕਰਿਆ ਤਾਂ ਜੀ ਇਸ਼ਨਾਨ, ਮੈਂ ਸਪਰੇਅ ਕਰਕੇ ਆਇਆ ਸੀ ਜੀ ਕਣਕ ਪਰ, ਜਿਹੜੀ ਪਿੱਛੇ ਜੇ ਬਾਈ ਵਾਲੇ ਚੈਨਲ ਪਰ ਵੀਡੀਓ ਪਈ ਸੀ ਉਹ, ਤੇ ਉਹ ਸਪਰੇਅ ਕਰੀ ਸੀ ਮੈਂ, ਉਹਨੇ ਕੋਈ ਰਿਜ਼ਲਟ ਦਿੱਤੀ ਨਹੀਂ ਮੈਨੂੰ, ਤੇ ਹੁਣ ਦੁਬਾਰਾ ਕਰਨੀ ਪੈ ਗਈ ਵੀ ਧੁੱਪ ਜੀ ਨਿਕਲਦੀ ਵੀ ਚੱਲ ਕਰ ਦਿੰਦਾ। ਤੇ ਉਹ ਤੋਂ ਬਾਅਦ ਮੈਂ ਕਰਿਆ ਸੀ ਇਸ਼ਨਾਨ, ਮੈਨੂੰ ਲੱਗਦੀ ਸੀ ਠੰਡ, ਤੇ ਮੈਂ ਅੱਜ ਫੜ ਲਈ ਜੀ ਫਿਰ ਕੜਛੀ। ਕੜਛੀ ਫੜਨ ਤੋਂ ਬਾਅਦ ਗੱਲ ਹੈਗੀ ਹੈ ਜੀ ਐਦਾਂ ਹੁਣ ਵੀ ਸ਼ਹੀਦੀ ਜੋੜ ਮੇਲਾ ਹੋ ਗਿਆ ਜੀ ਕੱਲ੍ਹ ਸਮਾਪਤ ਫਤਿਹਗੜ੍ਹ ਸਾਹਿਬ, ਪਰ ਸਾਹਿਬਜ਼ਾਦਿਆਂ ਤੋਂ ਬਾਅਦ ਜੋ ਜੋ ਵਰਤਾਰੇ ਉੱਥੇ ਵਰਤੇ, ਉੱਧਰ ਨੂੰ ਵੀ ਸਾਡਾ ਜਾਣਾ ਬਣਦਾ ਹੈ। ਜਿਵੇਂ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨਾਲ ਕੀ ਕੀ ਹੋਇਆ, ਹੈਂ, ਕਿੱਦਾਂ ਪਤਾ ਤਾਂ ਉਹਨਾਂ ਨੂੰ ਸਾਰਾ ਕੁਛ ਸੀ ਵੀ ਮੈਂ ਸੂਬਾ ਸਰਹੰਦ ਦਾ ਵਿਰੋਧ ਕਰਕੇ ਬੱਚਿਆਂ ਨੂੰ ਦੁੱਧ ਪਿਲਾ ਰਿਹਾ, ਮਾਤਾ ਨੂੰ ਦੁੱਧ ਪਿਲਾ ਰਿਹਾ ਜਾ ਕੇ, ਤੇ ਉਹਨਾਂ ਨੂੰ ਜਦੋਂ ਪਤਾ ਲੱਗਣਾ ਹੈ ਤੇ ਮੇਰੇ ਪਰਿਵਾਰ ਨਾਲ ਕੀ ਕੀ ਹੋਣਾ ਹੈ। ਉਸ ਤੋਂ ਬਾਅਦ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨਾਲ, ਸੌਰੀ, ਟੋਡਰਮੱਲ, ਉਹਨਾਂ ਦੇ ਪਰਿਵਾਰ ਨਾਲ ਕੀ ਕੀ ਬੀਤਿਆ ਹੈਂ, ਉਹ ਵੀ ਉਹਨਾਂ ਦੀ ਜਿਹੜੀ ਮਤਲਬ ਉਹ ਕਿਆ ਜਜ਼ਬਾ ਸੀ ਉਹਨਾਂ ਦੇ ਅੰਦਰ, ਇਹ ਸੋਚ ਕੇ ਸਾਡਾ ਰੋਮ ਰੋਮ ਖੜਾ ਹੋ ਜਾਂਦਾ।
ਟੋਡਰਮੱਲ।
ਅੱਜ ਕੱਲ੍ਹ ਕੋਈ ਨਹੀਂ ਇੱਦਾਂ ਦਾ ਕਰਦਾ। ਉਹ ਪੁੱਪੂ, ਪਹਿਲਾਂ ਪੁੱਤ ਸਤਿ ਸ੍ਰੀ ਅਕਾਲ ਤਾਂ ਪਾ ਦੇ ਉੱਧਰ। ਆ ਮੇਰਾ ਪੁੱਤ ਆ ਕਿਆ ਖਾਂਦਾ ਹੈ? ਟੌਫੀਆਂ ਖਾਂਦਾ। ਇਹ ਬਹੁਤ ਸ਼ੈਤਾਨ ਹੋ ਗਈ ਜੀ ਹੁਣ ਇਹ। ਇਹ ਟੌਫੀ ਬਿਨਾਂ ਗੁਜ਼ਾਰਾ ਨਹੀਂ। ਇਹਦੇ ਜਿੱਦਣ ਜੜ੍ਹਾਂ ਜੂੜਾਂ ਇਹਦੀਆਂ ਹੋਣੀਆਂ ਨਾ ਉੱਪਰ ਥੱਲੇ ਥੋੜ੍ਹੀਆਂ ਬਹੁਤੀਆਂ, ਇਹਨੂੰ ਪਤਾ ਫੇਰ ਲੱਗਣਾ ਜੀ।
ਹਾਂ, ਡੋਂਗਾ ਫੜੋ।
ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਇਹ ਸੰਦੀਪ, ਇਹਦੇ ਵਿੱਚ ਕੱਢ ਲੈ ਸਬਜ਼ੀ, ਮੈਨੂੰ ਦੇ ਦੇ ਬਾਲਟੀ, ਮੈਂ ਡੰਗਰ ਚੋ ਆਵਾਂ।
ਪਕਾਈ ਰੇ।
ਬੰਦਾ ਭੱਜਣ ਲੱਗਿਆ ਨਹੀਂ।
ਕੌਣ?
ਪਰਸੋਤਮ ਸਿੰਘ।
ਅੱਛਾ, ਇੱਕ ਸਾਡੇ ਮੱਝ ਨੂੰ ਜੀ ਇਹੋ ਜਿਹੀ ਭੈੜੀ ਆਦਤ ਆ ਨਾ ਵੀ ਉਹਦੇ ਨਾਲ ਜੇ ਚੋਣੇ ਵਾਲੇ ਨਾਲ ਬੰਦਾ ਨਾ ਖੜਿਆ ਕੋਈ, ਚਾਹੇ ਮੈਂ ਮੰਨ ਲਓ, ਚਾਹੇ ਬਾਈ, ਵੀ ਕੋਈ ਵੀ ਪਾਪਾ ਜੀ ਲਾ ਲਓ ਚਾਹੇ, ਪਰ ਉਹ ਖੜਦੀ ਨਹੀਂ ਹੈਗੀ ਜੀ, ਉਹ ਲੱਤਾਂ ਮਾਰੀ ਜਾਂਦੀ
ਕੋਈ ਵੀ।
ਇੱਕ ਗੱਲ ਹੈ,
ਜੈਂਟਸ ਖੜਦਾ, ਲੇਡੀਜ਼ ਨਹੀਂ ਖੜੇਗੀ, ਜੈਂਟਸ ਖੜ।
ਆ, ਫਾਹਾ ਵੱਢ ਦੇਣਾ ਉਹਦਾ।
ਇੱਕ ਗੱਲ ਹੈ, ਜੇ ਤਾਂ ਇਹ ਦੋਏ ਖੜਦਾ ਫਿਰ ਤਾਂ ਟਾਈਮ ਲੈਂਦੇ, ਜੇ ਬਹਿ ਜਾਂਦੇ ਆ ਪਾਪਾ ਜੀ ਬਈ 5 ਮਿੰਟ ਚ ਦੁੱਧ ਤਾਰ ਲੈਂਦੇ।
ਪਾਪਾ ਜੀ ਨਾਲ ਨਾ ਦੋਸਤੀ, ਬਹੁਤ ਪਿਆਰੀ ਦੋਸਤੀ ਹੈ।
ਪੱਕੀ ਦੋਸਤੀ ਹੈ।
ਪਾਪਾ ਜੀ ਨੇ ਇਹਨਾਂ ਦੀ ਬਹੁਤ ਸੇਵਾ ਕਰੀ। ਸੇਵਾ ਤਾਂ ਅਸੀਂ ਵੀ ਕਰਦੇ ਹਾਂ, ਸੇਵਾ ਤਾਂ ਅਸੀਂ ਵੀ ਕਰੀਏ ਜਿਹੜੀ ਕਰ ਰਹੇ ਹਾਂ ਹੁਣ ਜਿੰਨੀ ਕੁ ਬਣਦੀ ਹੈ ਸਾਤੇ।
कभी कभी मिलने आते हैं, कभी कभी।
ਹਾਂ, ਵੈਸੇ ਪਾਪਾ ਜੀ ਵੀ ਕਹਿੰਦੇ ਸੀਗੇ ਵੀ ਜਿਵੇਂ ਹੁਣ ਉਹਨਾਂ ਨੂੰ ਕੱਖ ਪੈਂਦਾ ਨਾ, ਵਧੀਆ ਦਾਣਾ ਪੈਂਦਾ, ਵੀ ਆਪਾਂ ਮੈਂਸ ਦੇ ਕੇ ਇੱਕ ਹੋਰ ਮੈਂਸ ਲੈ ਲੈਂਦੇ।
ਤੇ ਬਾਕੀ ਗੱਲ ਮੈਨੂੰ ਤਾਂ ਉਹਨਾਂ ਨੇ ਕਈ ਵਾਰ ਕਹਿ ਲਿਆ, ਬਸ ਹੁਣ ਮੈਂ ਵੀ ਇਹੀ ਦੇ ਦਿੰਦਾ ਵੀ ਸ਼ਹੀਦੀ ਜੋੜ ਮੇਲਾ ਨਿਕਲ ਜਾਵੇ, ਵੀ ਇਹ ਸ਼ਹੀਦੀ ਜੋੜ ਮੇਲੇ 'ਚ ਸੇਵਾ ਕਰਨ ਵੀ ਜਾਣਾ, ਨੱਠ ਭੱਜ ਵਿੱਚੇ ਰਹਿਣੀ, ਫਿਰ ਡੰਗਰਾਂ ਕੀ ਨਹੀਂ ਤੇ ਅਣਗੌਰ ਜਿਹੇ ਹੋ ਜਾਂਦੇ। ਪਰ ਐਤਕੀ ਅਸੀਂ ਸੈਟਲਮੈਂਟ ਜੀ ਇੱਦਾਂ ਕਰ ਲਈ ਵੀ 2 ਦਿਨ ਮੈਂ ਜਾਇਆ, ਇੱਕ ਦਿਨ ਲਾਸਟ ਦਿਨ ਬਾਈ ਜਾਇਆ, ਤੇ ਇੱਧਰ ਵੀ ਸਰਕਲ ਘੁੰਮੀ ਗਿਆ ਨਾਲ ਦੀ ਨਾਲ।
ਉਧਰ ਡੈਡੀ ਦਾ ਵੀ ਆਪਣੇ ਕੰਮ ਜਿਹੜਾ ਆਫਿਸ ਚੱਲਦਾ ਹੀ ਰਿਹਾ,
ਇੱਧਰ ਸੰਦੀਪ ਤੇ ਡੈਡੀ ਦਾ ਵੀ ਇਹਦੇ ਵਿੱਚੇ ਆਏ, ਦੋ ਕੁ ਟੈਸਟ ਰਹਿੰਦੇ ਆ, ਜੋ ਉਹ ਟੈਸਟ ਤੋਂ ਬਾਅਦ ਪਤਾ ਨਹੀਂ ਕਿਆ ਸੱਪ ਨਿਕਲਣਾ।
ਉਹ ਵੀ ਜਾਣਾ ਜੀ ਜ਼ਰੂਰ।
ਵਾਹਿਗੁਰੂ ਅੱਗੇ ਤਾਂ ਇਹੀ ਬੇਨਤੀ ਹੈ ਵੀ ਕੋਈ ਨਿਕਲੇ ਨਾ, ਡਾਕਟਰਾਂ ਨੂੰ ਕੋਈ ਡਾਊਟ ਜਾਂ ਹੈਗਾ ਹੈ, ਮਤਲਬ ਉਹ ਗਾਹਾਂ ਤੋਂ ਗਾਹਾਂ ਟੈਸਟ ਕਰਵਾਈ ਜਾ ਰਹੇ ਆ, ਹੈਂ, ਵੀ ਜਿਹੜਾ ਡਾਊਟ ਉਹ ਸਾਨੂੰ ਤਾਂ ਦੱਸਤਾ ਉਹਨਾਂ ਨੇ ਡਾਊਟ, ਪਰ ਮੈਂ ਹੁਣ ਚਾਹੁੰਦਾ ਵੀ ਉਹ ਡਾਊਟ ਉਹਨਾਂ ਦਾ ਪੂਰਾ ਨਾ ਹੋਵੇ, ਉਹ ਜੇ ਸ਼ੱਕ ਦਾ ਸ਼ੱਕ ਦੇ ਵਿੱਚ ਹੀ ਰਹਿ ਜਾਵੇ। ਬਾਕੀ ਇਹਦੇ 'ਚ ਹਲਦੀ ਹੁਲਦੀ ਸਿੱਟ ਸੰਦੀਪ,
ਇਹ ਪੁੰਨ ਹੋ ਗਿਆ ਜੀ,
ਉਹ ਭੁੰਨੇ ਹੋ ਜਾਣਾ, ਤੂੰ ਟੈਨਸ਼ਨ ਨਾ ਲੈ। ਬਸ ਲਾਲ ਮਿਰਚ ਪਾਉਣੀ ਆ, ਸਬਜ਼ੀ ਬਣਾਉਣੀ ਆ। ਇਹਨੂੰ ਪਤਾ ਇਹ ਬਤਾਊਆਂ ਦੀ ਸਬਜ਼ੀ ਬਣਾ ਕੇ ਖੁਸ਼ ਨਹੀਂ ਤੀ ਜੀ, ਕਈ ਦਿਨ ਹੋ ਗਏ ਇਹਨਾਂ ਨੂੰ।
ਆਏ ਪਾ
ਤੇ ਮੈਂ ਇਹਨਾਂ ਨੂੰ ਕਿਹਾ ਵੀ ਅੱਜ ਸਬਜ਼ੀ ਧਰੋ ਬਤਾਊਆਂ ਦੀ, ਬਿਕਰਮ ਸਿੰਘ ਤੜਕਾ ਲਾਊਗਾ ਇਹਨੂੰ। ਆ ਮੇਰਾ ਪੁੱਤ ਪਾਵੀਆਂ ਗਾਂਦਾ ਪੀਂਦਾ ਏ।
ਮੈਂ ਨਾ ਪਾਣੀ ਲੈ ਕੇ ਆਈ ਉਸ ਟਾਈਮ।
ਚੱਲ ਆ ਕਰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਤੁਰ ਪਈ ਉੱਧਰ ਨੂੰ।
ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਹੁਣ ਸੰਗਦੀ ਹੈ। ਨਹੀਂ, ਬਹੁਤ ਬੋਲਦੀ ਹੈ ਮਿੱਠੀ।
ਇਹਦਾ ਜਕਾਰਾ ਜਦੋਂ ਲਾ ਦਿੰਦੀ, ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ ਬੁਲਾਈ ਦੀ ਸਤਿ ਸ਼੍ਰੀ ਅਕਾਲ।
ਹਾਂ, ਇਹ ਆਪਣੇ ਹੱਥ 'ਚ ਆ ਜੀ, ਆਪਣੇ ਬੱਚਿਆਂ ਨੂੰ ਅਸੀਂ ਕੀ ਕੀ ਸਿਖਾ ਸਕਦੇ ਹਾਂ।
ਹਾਂਜੀ
ਆਹੀ ਉਮਰ ਆ, ਇਹਨਾਂ ਨੂੰ ਜਿੱਧਰ ਮਰਜ਼ੀ ਲਾ ਲਓ। ਮੈਂ ਇੱਕ ਮੇਰਾ ਅਰਮਾਨ ਹੈ ਵੀ ਇਹ ਜਿੱਦਣ ਹੋਊਗੀ ਆਪਣੇ ਜੋਗੀ ਥੋੜ੍ਹੀ ਬਹੁਤੀ, ਮਤਲਬ 5-6 ਸਾਲ ਤੱਕ ਇਹਨੂੰ ਕੇਸ ਕੀ ਬੰਨਣ ਲਾਉਣਾ, ਇਹਨੂੰ ਨੰਗੇ ਸਿਰ ਨਹੀਂ ਰੱਖਣਾ, ਇਹਦੇ ਸਿਰ ਪਰ ਦਮਾਲਾ ਸਜਾਇਆ ਕਰਨਾ, ਚਾਹੇ ਸਪੈਸ਼ਲ ਕਲਾਸਾਂ ਨਾ ਇਹਦੀਆਂ ਲਾਉਣੀਆਂ ਪਵੇ ਦਮਾਲੇ ਵਾਸਤੇ। ਇਹ ਮੇਰਾ ਅਰਮਾਨ ਆ। ਬਾਕੀ ਸਮੇਂ ਦਾ ਕੁਛ ਨਹੀਂ ਪਤਾ ਹੁੰਦਾ ਵੀ।
ਜੀ, ਸਮਾਂ ਕਿੱਧਰ ਨੂੰ ਪਲਟ ਮੇਨ ਗੱਲ
ਹਾਂ, ਕਿ ਬਾਕੀ ਗੱਲ ਹੁੰਦੀ ਵੀ ਸੰਗਤ, ਕਹਿੰਦੇ ਜੇ ਜੀ ਸੰਗਤ ਉਹ ਜੀ ਰੰਗਤ। ਇਹਨੇ ਪੜ੍ਹਨਾ।
ਇੱਕ ਗੱਲ ਹੈ, ਇਸ ਟਾਈਮ ਇਹਦੀ ਸੰਗਤ ਵਧੀਆ, ਇਹ ਜਿਸ ਵੀ ਗੁਰੂ ਘਰ ਜਾਂਦੀ ਹੈ ਖੁਦ ਕਹਿੰਦੀ ਵੀ ਮੱਥਾ ਟੇਕ।
ਹਾਂ, ਦੂਰ ਤੇ ਹੀ ਲੱਗ ਜਾਂਦੀ ਰੌਲਾ ਪਾਉਣ, ਸਿਰ ਪਰ ਹੱਥ ਮਾਰਦੀ ਸਾਰਿਆਂ ਦੇ ਵੀ ਸਿਰ ਉਹ ਵਾਹਿਗੁਰੂ, ਹਾਂ
ਹੁਣ ਜਿਵੇਂ ਤੁਸੀਂ ਸਵੇਰ ਟਾਈਮ ਗੁਰਬਾਣੀ ਦਾ ਵੀ ਸੁਣਦੇ ਹੋ ਜੀ, ਉਸ ਟਾਈਮ ਵੀ ਤਾਂ ਕਹਿੰਦੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਕਰੋ। ਸਿਰ ਤਾਂ ਨੰਗਾ ਤੇਰਾ ਸਿਰ, ਕਿੱਥੇ ਆ ਟੋਪੀ? ਹਾਏ
ਲੈ ਮੈਂ ਦਵਾਂ ਸਿਰ ਤੇ ਟੋਪੀ ਪੁੱਤ।
ਹਾਂ ਮੰਮਾ, ਮੈਂ ਵੀ ਲੱਤਾਂ ਵਾ, ਤੇਰਾ ਸਿਰ ਤਾਂ ਨੰਗਾ, ਤੂੰ ਵੀ ਲੈ ਲਾ ਸਿਰ ਪਰ।
ਐ ਮੈਂ ਬੂਪੂ ਮੰਮਾ ਨੇ ਤਾਂ ਦਿੱਤੀ ਹੀ ਆ।
ਦੀਦੀ ਦਾ ਵੀਡੀਓਗ੍ਰਾਫੀ ਕਰਦੀ ਦੀਦੀ।
ਦੀਦੀ ਦਾ ਵੀ ਸਿਰ ਢਕਿਆ ਹੋਇਆ ਕਹਿੰਦੀ।
ਹਾਂ, ਆਏ ਕਰ, ਤੂੰ ਢੱਕ ਲਾ, ਟੋਪੀ ਲੈ ਲੈ ਸਿਰ ਪਰ।
ਲੈ ਮੈਂ ਟਕਾ ਆ ਜਾ ਮੇਰਾ ਬੱਚਾ।
ਆ ਜਾ ਆ ਜਾ।
ਵਾਹਿਗੁਰੂ ਲੱਗ ਗਿਆ ਬਾਬਾ ਜੀ।
ਵਾਹਿਗੁਰੂ ਲੱਗ ਗਿਆ, ਸਤਨਾਮ ਵਾਹਿਗੁਰੂ। ਇਹ ਹਾਏ ਹਾਏ, ਕਿੱਥੇ ਲੱਗਿਆ ਵਾ ਵਾਹਿਗੁਰੂ?
ਅੱਛਾ, ਗੋਦੀ ਚੱਕ ਕੇ ਦੇਖਾਂ, ਮੱਥਾ ਟੇਕਦਾ।
ਹਾਂ, ਦੋ ਹੱਥ ਜੋੜ ਲਈ ਜੀ ਇੱਧਰ ਨੂੰ। ਹਾਂ, ਉਹ ਹਾਂ, ਉਹ ਗੁਰਦੁਆਰਾ ਦੂਆ ਕਿੱਥੇ ਆ?
ਉਹ ਦੇਖੋ ਵਾਹਿਗੁਰੂ।
ਵਾਹਿਗੁਰੂ ਸਤਨਾਮ। ਹਾਂਜੀ ਪੁੱਤ, ਮੈਂ ਤਾਂ ਸਿਰ ਢੱਕਿਆ ਪਾ ਦੇਖਾ।
ਤੁਸੀਂ ਵੀ ਵਾਹਿਗੁਰੂ ਕਰੋ।
ਅੱਛਾ, ਵਾਹਿਗੁਰੂ ਸਤਨਾਮ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੀ, ਠੰਡ ਤੇ ਬਚਾਈ ਨਿਆਣਿਆਂ ਤੇ ਸਿਆਣਿਆਂ।
ਆ ਇਹਦਾ ਬੁੱਲ ਤੇ ਕੈਮਰਾ ਐਡਾ ਬੜਾ ਬੁੱਲ ਤੇ ਹੈ।
ਹਾਂ, ਟੌਫੀ ਟੂਫੀ ਮਾਰ ਲਈ ਇਹਨੇ, ਕਰ ਲਈ ਉਹਨੇ, ਥੋੜਾ ਮੂੰਹ ਚਲਾਉਂਦੀ ਹੈ।
ਚਮਚਾ ਮਾਰ ਲਿਆ ਲੱਗਦਾ ਮੈਨੂੰ, ਚੌਲ ਖਾਂਦੀ ਸੀ ਅੱਜ ਇਹ।
ਆਹਾ ਹਾ ਹਾ, ਖੁਸ਼ਬੂ ਲੱਗ ਗਿਆ ਹੁਣ ਤਾਂ। ਵਾਹਿਗੁਰੂ ਵਾਹਿਗੁਰੂ, ਹਾਏ ਕਿੱਥੇ ਵਾਹਿਗੁਰੂ, ਕਿੱਥੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਤਾਂ ਕਰਦਾ ਨੀ।
ਅਰੇ ਹੁਣ ਆਇਓ ਕਈ ਜਣਾ ਵੀ ਮੈਨੂੰ ਗੁਰੂ ਘਰ ਦਿਖਾਈ ਜਾ ਉਧਰ ਆ। ਤੁਹਾਡੀ ਮੈਨੂੰ ਅਸਲੀ ਸਹੀ ਨਹੀਂ ਲੱਗਦੀ, ਇਹ ਤਾਂ ਕੁਛ ਮਿਰਚਾਂ ਕਚਰ ਕਚਰ ਕਰਦੀ ਉਹਨੇ, ਉੱਥੇ ਘੁੰਮੀ ਜਾਂਦੀ ਹੈ ਮਿਰਚਾਂ।
ਕਰੂਗੀ ਜੀ। ਨਹੀਂ, ਤੁਸੀਂ ਉਂਗਲੀ ਲਾ ਕੇ ਨਾ ਕਰੋ।
ਬਾਬਾ ਹੱਥ ਫਿਰ ਮੈਂ ਇੱਕ ਨਹੀਂ ਸ਼ੁਭਰੀਤ ਨੂੰ ਫੜ ਲੂੰਗਾ, ਬਸ ਸਰ ਗਿਆ। ਹੁਣ ਤਾਂ ਇਹਦੇ ਚ ਨੂਣ ਕਿੰਨਾ ਯਾਰ ਸੰਦੀਪ, ਹੁਣ ਤੇਰੇ ਹਿਸਾਬ ਨਾਲ ਸਾਰਾ ਕੁਛ।
ਮੈਂ ਆਪਣੇ ਹਿਸਾਬ ਨਾਲ ਸਬਜ਼ੀ ਬਣਾਈ ਤਾਂ ਫਿਰ ਮੇਰੇ ਹਿਸਾਬ ਨਾਲ ਹੀ ਚੱਲੂ।
ਮੈਂ ਤਾਂ ਹੀ ਕਹਿੰਦਾ ਵੀ ਜੇ ਮੈਂ ਆਪਣੇ ਹਿਸਾਬ ਨਾਲ ਬਣਾਉਂਦਾ ਤਾਂ ਫਿਰ ਗੱਲ ਕੁਛ ਹੋਰ ਹੋਣੀ ਸੀ। ਹੁਣ ਨੂਣ ਮਿਰਚ ਤੈਂ ਪਾਤਾ, ਬਸ ਹੁਣ ਤੇਰੇ ਗਲੇ ਪੈਣਾ ਸਾਰਾ ਕੁਛ।
ਨਹੀਂ, ਨਿਆਣਿਆਂ ਨੂੰ ਪਤਾ ਹੀ ਆ, ਮੇਰੇ ਹੱਥ ਦੀ ਸਬਜ਼ੀ ਮਾੜੀ ਤਾਂ ਹੁੰਦੀ ਨੀ।
ਬਸ ਨੂਣੇ ਘੱਟ ਹੁੰਦਾ।
ਹਾਂ,
ਲੂਣ ਦੀ ਪਤਾ ਕਾਹਦੀ ਗੱਲ ਆ, ਲੂਣ ਤੇ ਤੁਸੀਂ ਗੱਲ ਚੱਕੀ, ਲੂਣ ਦੀ ਆਦਤ ਪਾ ਚੱਲਣੀ।
ਹੁਣ ਤਾਂ ਪਾਇਆ ਇਹਦੇ ਚ ਕਿੰਨਾ ਨੂਣ ਪਾਇਆ ਇਹਦੇ ਚ?
ਮੈਂ ਇਹਦੇ ਵਿੱਚ 3.5 ਚਮਚੇ ਨੂਣ ਦੇ ਪਾਏ।
ਪਾ ਤੇ ਬਹੁਤ ਆ। ਬਾਅਦ ਪੰਗਾ ਇਹ ਨਾ, ਜਿਹੜਾ ਆਪਾਂ ਕੱਚਾ ਨੂਣ ਪਾਉਂਦੇ ਬਾਅਦ ਚ ਨੂਣ ਪੂਰਾ ਕਰਨ ਵਾਸਤੇ, ਉਹ ਆਪਣੇ ਸਿਹਤ ਲਈ ਹਾਨੀਕਾਰਕ ਆ।
ਹੁਣ ਆਪਾਂ ਨੂਣ ਹੀ ਬਹੁਤ ਆ, ਉਹ ਵੀ ਮੈਂ ਮੰਨਦੀ ਆ, ਪਰ ਹੁਣ ਜਿਹੜੀ ਮੈਨੂੰ ਆਦਤ ਪਈ ਵੀ ਮੈਂ ਆਪਣੀ ਆਦਤ ਤੋਂ ਮਜਬੂਰ ਆ।
ਪਰ ਹੁਣ ਇਹਦੇ ਚ ਪਹਿਲਾਂ ਆਲੂ ਪੈਣੇ ਤੇ ਮੈਡਮ ਜੀ।
ਕੋਈ ਗੱਲ ਨਹੀਂ ਜੀ, ਸਾਰਾ ਕੁਝ ਮਿਕਸ ਕਰਨਾ ਆਪਾਂ ਨੇ, ਇਹਦੇ ਵਿੱਚ ਪਾਣੀ ਦੀ ਤਰੀ ਲਾਉਣੀ, ਬਤਾਊਆਂ ਤੇ ਤਰੀ ਵਾਲੇ ਬਣਾਉਣੇ।
ਉਹ ਮੇਰਾ ਕੋਲ ਆ ਉੱਧਰ ਦੇਖ ਲਓ ਜੀ, ਪਲੇਅਰ ਸਾਡੇ ਬੂਟ ਪਾ ਕੇ ਲੱਗ ਕੇ ਖੇਲਣ।
ਬੂਟਾਂ 'ਚ ਬੂਟ ਪਾਉਂਦੇ ਆ ਇਹ ਅੱਜ ਕੱਲ, ਆਪਣੇ ਬੂਟ ਛੋਟੇ ਪੈ ਗਏ ਤੇ
ਆ ਲੈ ਇਹ ਅੱਛਾ ਐ ਨਾ ਕਰ, ਚੁੱਲ੍ਹੇ ਨਾਲ ਲੱਗ ਗਿਆ ਨਾ ਤੂੰ ਸੇਕ, ਫਿਰ ਤਾਂ ਦੇਖਣ ਵਾਲੇ ਦੁਆਲੇ ਨੂੰ ਵੀ ਆ ਕਿਆ ਬਣ ਗਿਆ। ਉਹ ਬੱਲੇ ਮੇਰਾ ਪੁੱਤ ਸੋਹਣਾ ਜਿਹਾ। ਇਹ
ਉਧਰ ਨਾ ਮਾਰੋ, ਉਧਰ ਨਾ ਮਾਰੋ।
ਚੱਕ ਨੂੰ ਇਹ ਵੈਰੀ ਗੁੱਡ।
ਇਹ ਵੈਰੀ ਗੁੱਡ ਐਮ ਐ ਕੁ।
ਬਾਲ ਬਹੁਤ ਦਿਨ ਕੱਢ ਗਈ ਜੀ, ਚਮਕੌਰ ਸਾਹਿਬ ਦੀ ਸਭਾ ਤੇ ਆਈ ਵੀ ਆ ਜੀ ਇਹ।
ਤੁਸੀਂ ਕਹਿੰਦੇ, ਇਹ ਕਹਿੰਦੇ ਜੀ ਰਾਤ ਨੂੰ ਮੈਂ ਫੁੱਟ ਜਾਣੀ ਆ, ਫਿਰ ਮੇਰੀ ਵੀ ਸ਼ਰਤ ਤੀ ਮੈਂ ਫੁੱਟਦੀ ਨਹੀਂ।
ਕਈ ਦਿਨ ਕੱਢ ਗਈ।
ਸੋਹਣਾ ਦਿਨ ਕੱਢ ਗਈ।
ਹਾਂ, 6 ਦਿਨ ਹੋ ਗਏ ਅੱਜ, 6 ਦਿਨ।
ਹਾਂਜੀ,
ਹਾਂ, ਅੱਜ ਹਾਂ ਕੁੱਟ ਕੇ ਮੈਂ ਤਾਂ ਆਹ ਸਬਜ਼ੀ ਨਾ ਹੁਣ ਕਰਾਰੀ ਜੀ ਮਿਰਚਾਂ ਨਾਲੇ ਬਣਨਾ ਨੇ।
ਮਿਰਚ ਕੁੱਟਤੀ ਲਾਲ ਮਿਰਚ ਵੀ ਪਾਤੀ ਮੈਂ, ਟੈਨਸ਼ਨ ਕਾਹਤੋਂ ਲੈਂਦੇ ਹੋ? ਚਲੋ ਸਬਜ਼ੀ ਕਰਾਰੀ ਚ
ਜਿੰਨੀ ਕਰਾਰੀ ਹੋਊਗੀ ਘੱਟ ਖਾ ਹੋ ਜੂਗੀ, ਕੋਈ ਚੱਕਰ ਨਹੀਂ, ਸਬਜ਼ੀ ਊਂ ਕਰਾਰੀ ਹੋਣੀ ਚਾਹੀਦੀ ਬਸ। ਆਹ ਬਲ ਇਹ ਗਈ ਗਈ ਗਈ, ਥੱਲੇ ਨੂੰ ਜਾਣਾ ਇਹਨੇ, ਸਿੱਧੀ ਬਾਲ ਉਹ ਜਾਣੀ, ਫਿਰ ਤਾਂ ਆਸ ਊਸ ਲੈਣਾ ਤਾਂ।
ਇਹ ਮਿੱਠੀ ਮਿੱਠੀ ਅੱਗ ਨਾਲੇ ਬਣਦੀ ਹੈ।
ਟੌਪਿਕ ਸਾਰੇ ਚੇਂਜ ਹੋ ਗਿਆ ਜੀ।
ਰੀਤ ਨੇ ਉਲਝਾ ਲਿਆ।
ਕਿੱਧਰ ਤੇ ਗੱਲ ਚੱਲੀ ਤੀ ਵੀ ਦਿਨ ਉਹਨਾਂ ਦੇ ਹੀ ਆ ਹਜੇ ਵੀ।
ਹੈਂ, ਮੋਤੀ ਰਾਮ ਮਹਿਰਾ ਜੀ, ਭਾਈ ਟੋਡਰ ਮੱਲ, ਵੀ ਕਿਆ ਉਹਨਾਂ ਦੇ ਦਿਮਾਗ ਦੇ ਵਿੱਚ ਸੀ। ਪਰ ਉਹਨਾਂ ਨੇ ਸੂਬਾ ਸਰਹੰਦ ਨੇ ਤਾਂ ਆਪਣੇ ਆਪ 'ਚ ਆਪਣੇ ਆਪ ਫਤਿਹ ਕਰਤਾ ਤਾ ਕੰਮ ਸਾਰਾ ਹੀ, ਵੀ ਮੈਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ ਉੱਧਰ ਵੀ ਦਸਵੇਂ ਪਾਤਸ਼ਾਹ ਨਾਲ ਵੀ ਅਤੇ ਬੜੇ ਸਾਹਿਬਜ਼ਾਦਿਆਂ ਨਾਲ ਵੀ। ਚਲੋ ਅਸੀਂ ਉਹਨਾਂ ਨੇ ਤਾਂ ਆਪਣੇ ਆਪ 'ਚ ਜਿੱਤ ਪ੍ਰਾਪਤ ਕਰੀ ਤੀ, ਪਰ ਬਾਅਦ 'ਚ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਆ ਕੇ ਕੜਛੀ ਕਿੱਥੇ ਗਈ ਉਰੇ ਤੇ?
ਕੜਛੀ ਇਹਦੇ ਵਿੱਚ ਇੰਨੀ ਨਹੀਂ ਲੱਗਦੀ ਹੈ, ਪਰ ਮੈਂ ਢੱਕਣ ਲੈ ਕੇ ਆਈ।
ਇੱਕ ਵਾਰ
ਮੈਂ ਕਿਤੇ ਕਹਿੰਦੇ ਆ ਕੇ ਕੜਛੀ ਘੁਮਾਈ।
ਕੜਛੀ ਨਹੀਂ, ਉਹਨਾਂ ਨੇ ਤਾਂ ਕਿਰਪਾਨਾਂ ਘੁਮਾਈਆਂ, ਦੇਗ ਤੇਗ ਫਤਿਹ ਕਰਿਆ ਤਾ ਉਹਨਾਂ ਨੇ। ਉੱਦਾਂ ਹੀ ਨਹੀਂ ਨਿਸ਼ਾਨ ਸਾਹਿਬ ਪਰ ਲਿਖਿਆ ਪਿਆ ਦੇਗ
ਹੂੰ
ਖੰਡੇ ਨਾਲ ਖੰਡਾ ਖੜਕਾਇਆ ਤਾ,
ਤੇਗ ਫਤਿਹ। ਖੰਡੇ ਨਾਲ ਖੰਡਾ ਖੜਕਾਇਆ ਤਾਂ। ਹੁਣ
ਖੰਡੇ ਨਾਲ ਖੰਡਾ ਹੀ ਖੜਕਾਇਆ ਤਾ ਤੇ ਇੱਟ ਨਾਲ ਇੱਟ ਖੜਕਾਈ ਸੀ।
ਖੰਡੇ ਨਾਲ ਖੰਡਾ ਉਹਨਾਂ ਕੋਲ ਤਾਂ ਚੱਲ ਹੁਣ ਉਹ ਟਾਈਮ ਤਾਂ ਮਹਾਰਾਜ ਉਹਨਾਂ ਦੇ ਕੌਤਕ ਉਹੀ ਹੋ ਜਾਣੇ ਵੀ ਕਿੱਦਾਂ ਕਿਆ ਚੱਲ ਰਿਹਾ ਤਾ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ।
ਹੂੰ
ਕਿਆ ਹੋ ਗਿਆ ਮੇਰੇ ਪੁੱਤ ਨੂੰ? ਵਾਹਿਗੁਰੂ ਵਾਹਿਗੁਰੂ ਤਾਂ ਚੱਲਦਾ, ਵਾਹਿਗੁਰੂ ਤਾਂ ਚੱਲੇ ਰਿਹਾ, ਤੈਂ ਕਿਆ ਕਰਨਾ ਵਾਹਿਗੁਰੂ? ਸਤਿਨਾਮ ਵਾਹਿਗੁਰੂ ਤਾਂ ਕਰਦੇ ਫਿਰ, ਕਹਿੰਦੇ ਸਤਿਨਾਮ ਵਾਹਿਗੁਰੂ। ਲੈ ਮਜ਼ੇ ਨਹੀਂ ਹੁਣ ਤਾਂ ਬੂਟ ਪਾ ਲਏ ਬੜੇ ਬੜੇ ਯਾਰਾਂ ਨੇ, ਹੁਣ ਲੰਦੇ ਜ਼ਿੰਦਗੀ ਦੇ ਨਜ਼ਾਰੇ।
ਬੜੇ ਹੋ ਗਏ, ਹੋ ਗਈਆਂ ਟੈਨਸ਼ਨਾਂ।
ਕੜਛੀ ਘੁਮਾਉਣੀ ਪੈਣੀ ਇਹਦੇ ਚ ਸੰਦੀਪ।
ਆ ਲੋ ਜੀ, ਆ ਲੋ, ਹੁਣ ਇਹਨਾਂ ਦੇ ਕੜਛੀ ਹੱਥ 'ਚ ਚਾਹੀਦੀ ਆ ਬਸ।
ਜੇ ਕੁਝ ਹੋ ਗਿਆ ਤਾਂ ਨਾ ਨਿੱਕੀ ਫਿਰ ਤੁਹਾਨੂੰ ਇਹ ਕਹਿਣਾ ਤਾਂ ਤੈਂ ਮੈਨੂੰ ਕੜਛੀ ਨਹੀਂ ਘੁਮਾਉਣ ਦਿੱਤੀ ਫੇਰ ਮਾਸੀ।
ਜਾਂ ਆਪਾਂ ਉਹ ਲਿਆ ਹੁਣ ਤੂੰ ਭਾਂਡਾ ਭੁੰਡਾ।
ਢੱਕਣ ਲੈ ਕੇ ਆਈ ਮੈਂ।
ਹਾਂ।
ਚਲੋ ਦਿਖਾਉਂਦੇ ਜੀ ਕੁਝ ਹੋਰ ਵੀ। ਹੁਣ ਇੱਥੇ ਮੈਂ ਚੁੱਲ੍ਹੇ ਦੇ ਵਿੱਚ ਨੂੰ ਵੜ ਜਾਵਾਂ ਥੋੜ੍ਹਾ ਜਿਹਾ ਹੋਰ। ਅੱਜ ਠੰਡ ਹੈਗੀ ਬਾਕੀ ਜ਼ਿਆਦਾ।
ਆ ਦੇਖ ਬੱਦਲ
ਹਾਂ, ਧੁੰਦ ਦੁਬਾਰਾ ਆਉਣੀ ਸ਼ੁਰੂ ਹੋ ਗਈ ਹੁਣ। ਚੱਲ
ਜਿੱਕਣਾ ਮੂੰਹ ਪਰ ਵੀ ਉਹ ਕਰ ਸਕਦੇ ਆ ਜ਼ਿਆਦਾ ਠੰਡ।
ਜਿਵੇਂ ਹੁਣ ਦੀਦੀ ਆਪਾਂ ਬਾਈਕ ਵਗੈਰਾ ਤੇ ਜਾਂਦੇ ਆ ਤਾਂ ਬੱਚੇ ਦੇ ਹਾਏ ਕਿੰਨੇ ਭੈਣੇ ਧੱਕੇ ਨਾਲ ਕਾਹਨੂੰ ਦਿੰਦੀ।
ਓਏ ਨਜ਼ਰ ਨਾ ਲੱਗ ਜਾਵੇ।
ਆ ਵੀ ਉਹਦਾ ਇੱਕ ਤਾਂ ਆਹੀ ਕਲਰ ਦੇ ਦਿਓ ਮੈਨੂੰ, ਇੱਕ ਕਲਰ ਹੋਰ ਦਿਖਾ ਦਿਓ,
ਇੱਧਰ ਦਿਖਾਈ ਪੁੱਤ। ਓਏ ਨੋਨੂ, ਓ ਨੋਨੂ,
ਰੀਤਾ।
ਦਿਖਾ ਦੇ
ਆ ਤੇ
ਪਾਪਾ ਨੂੰ ਤਾਂ ਦਿਖਾ ਦੇ।
ਆ ਛੋਣਾ ਹੈ, ਲੈਣਾ
ਵੀ ਲੈ ਕੇ ਘਰ ਲੈਣ ਵਾਸਤੇ,
ਨੋੜੀ ਹੈ
ਚੱਲ ਫੜ ਲੈ।
ਡੇਲੀ ਵੇਅਰ ਵਾਸਤੇ।
ਡੇਲੀ ਵੇਅਰ ਵਾਸਤੇ ਤਾਂ ਪਈ ਹੈ ਦੇਖੋ ਬਲੈਕ ਦੀ ਟੋਪੀ। ਉਦਾਂ ਦੀ ਦਿਖਾਇਆ ਮੈਨੂੰ ਇੱਕ ਹੋਰ ਕਲਰ ਡਾਰਕ ਜਿਹਾ,
ਲਿਆਓ ਜੀ।
ਸੇਮ ਤੇ ਲੈਣਾ।
ਸੇਮ ਕਲਰ ਚ ਦਿਖਾ ਦਿਓ ਕੋਈ ਡਾਰਕ ਜਿਹਾ, ਜਿਹੜੀ ਬਸ ਚੀਜ਼ ਰੱਖੇ ਹੈ।
ਲੈਣਾ ਤਾਂ ਹੈ ਰੀਤਾ।
ਰੀਤ, ਮੈਨੂੰ ਦੇ ਦੇ।
ਰੀਤਾ ਆਹ ਦੇਖ ਤਾਂ,
ਚੱਲ ਆ ਤੇਰੀ ਜਿਹੜਾ ਜਿਉਣਾ ਜਿਹਾ ਪੁੱਤ ਬਣ ਗਿਆ।
ਦਿਖਾਈ ਪਾਪਾ ਨੂੰ।
ਦੀਦੀ ਆ ਦੇਖੋ।
ਆ ਵੀ ਠੀਕ ਹੈ ਜਿਹੜੀ ਲਈ ਵੀ ਨਾ।
ਏਦਾਂ ਦੀ ਤਾਂ ਮੈਂ ਲੈ ਗਈ ਸੀ ਪਹਿਲਾਂ ਹੀ।
ਆ ਸੇ ਆ ਵੀ ਠੀਕ ਹੈ ਤੇ ਪਰ ਉਹ ਨਾ ਹੇ ਨਾ ਨਾ ਜਾ।
ਆ ਚੀਜ਼ ਸੀ।
ਉਹ ਨੋਨੂ, ਕਿਹੜੀ ਪੋਪੀ ਲੈਣੀ ਮੇਰੇ ਪੁੱਤ ਨੇ? ਆ ਲੈਣੀ ਹੈ। ਉਹ ਤੇਰੀ,
ਉਦਾਂ ਚ ਹਾਂ ਉਦਾਂ ਚ ਕੱਢ ਦਿਖਾਏ, ਦਿਖਾਏ।
ਉਹ ਤੇਰੀ ਜਿਹੜਾ ਚੋਣਾ ਜਿਹਾ ਪੁੱਤ, ਉਹ ਥੱਲੇ ਗਿਰ ਗਿਆ। ਖਾਬ ਹੋ ਗਿਆ ਬਹੁਤ ਨਾਣਾ ਸਾਡਾ, ਬਹੁਤ ਖਾਬ।
ਓ
ਓਹ ਹਾਂ ਕਾਇ ਉਹ ਤੇਰੀ ਆ ਲੈਣੀ ਆ ਪੋਪੀ। ਚੱਲ ਲੈ, ਕਿਹੜਾ ਗਲ ਗੁਲ ਚ ਪੈੜੀਆਂ ਹੈ।
ਇੱਕ ਆਹ ਲੈ ਲੈਂਦੇ ਆ ਰੰਗ।
ਰੈੱਡ ਕਲਰ ਨਹੀਂ ਚੰਗਾ ਲੱਗਣਾ ਹੈਗਾ।
ਨਿਆਣਿਆਂ ਦੇ
ਆਹ ਸੋਹਣਾ ਲੱਗਦਾ, ਆਹ ਸੋਹਣਾ ਲੱਗਦਾ।
ਸਾਰੇ ਕਲਰ ਸੋਹਣੇ ਲੱਗਦੇ ਹੁੰਦੇ ਜ਼ਰੂਰ।
ਆਹ ਸੋਹਣਾ ਲੱਗਦਾ ਮੇਰੇ ਪੁੱਤ ਦੇ। ਹੈਂ?
ਇਹਨਾਂ ਚੋਂ ਦੇਖੋ।
ਇਹ ਵੀ ਨਹੀਂ ਸਹੀ ਹੈਗਾ, ਆਹ ਵੀ ਨਹੀਂ ਸਹੀ ਹੈਗਾ। ਆਹ ਦੋ ਠੀਕ ਹੈ, ਇੱਕ ਆਹ ਲੈ ਲਾ, ਇੱਕ ਆਹ ਲੈ ਲਾ ਬਸ। ਪਿੰਕ ਕਲਰ ਦੀ ਤਾਂ ਹੋਏਗੀ ਉਹ।
ਚਲੋ ਠੀਕ ਹੈ ਫਿਰ। ਇਹਨੂੰ ਪਾ ਲਓ ਬਸ।
ਕੋਈ ਚਾਦਰ ਵਗੈਰਾ?
ਚਾਦਰਾਂ ਤਾਂ ਜੀ ਮੈਂ ਲੈ ਲਈਆਂ ਜੀ ਇਸ ਵਾਰ।
ਹੋਰ ਲੈ ਲਓ ਜੀ।
ਉਰੀ ਤੇ ਲੈ ਕੇ ਗਏ ਆ ਜੀ।
ਬਸ ਜੀ।
ਹਾਂ, ਚਲੋ।